ਤਾਂ ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਅਕਾਲ ਪੁਰਖ ਵਾਹਿਗੁਰੂ ਦੇ ਸੰਬੰਧ ਵਿੱਚ ਸ਼ਬਦ ਕਹੇ ਨੇ ਅਗਲੇ, ਕਹਿੰਦੇ ਅਚਲ ਮੂਰਤ, ਉਹਦੀ ਇੱਕ ਮੂਰਤ ਹੈ। ਪਿੱਛੇ ਸਾਰੇ ਸ਼ਬਦਾਂ ਵਿੱਚ ਕਿਹਾ ਉਹਦੀ ਕੋਈ ਮੂਰਤ ਨਹੀਂ, ਬੰਦੇ ਦੇ ਮਨ ਨੂੰ ਖਾਲੀ ਕਰਨ ਵਾਸਤੇ। ਇਹ ਤਾਂ ਕਿਹਾ ਉਹਦਾ ਕੋਈ ਰੂਪ, ਰੰਗ, ਚਿੰਨ੍ਹ, ਸਰੀਰ ਕੁਝ ਵੀ ਨਹੀਂ। ਕਾਹਦੇ ਵਾਸਤੇ ਕਿਹਾ? ਸੁਣਨ ਵਾਲੇ ਦਾ ਮਨ ਬਿਲਕੁਲ ਸਾਫ਼ ਹੋ ਜਾਏ, ਖਾਲੀ ਹੋ ਜਾਏ, ਇਹਦੇ ਵਿੱਚ ਕੋਈ ਵਿਚਾਰ ਨਾ ਰਹਿਣ, ਵਿੱਚੋਂ ਖਿਆਲ ਧਾਰਨਾਵਾਂ ਟੁੱਟ ਜਾਣ ਸਾਰੀਆਂ। ਇਹ ਤਾਂ ਕਿਹਾ। ਪਰ ਹੁਣ ਕਿਸੇ ਨਾਲ ਜੋੜਨਾ ਵੀ ਐ ਸੀ। ਪਹਿਲਾਂ ਤੇ ਕਾਗਜ਼ ਖਾਲੀ ਕੀਤਾ, ਜਿਵੇਂ ਬੋਰਡ ਹੁੰਦਾ ਸਾਹਮਣੇ, ਤੇ ਟੀਚਰ ਕੀ ਕਰਦਾ ਹੈ? ਉਸ ਬੋਰਡ ਦੇ ਉੱਤੇ ਲਿਖੇ ਹੋਏ ਊਲ ਜਲੂਲ ਨੂੰ ਪਹਿਲਾਂ ਸਾਫ਼ ਕਰ ਦਿੰਦਾ ਹੈ, ਪਹਿਲਾਂ ਉਹਨੂੰ ਪੂੰਝ ਦਿੰਦਾ ਸਾਰੇ ਨੂੰ। ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣਾ ਜਿਹੜਾ ਜੀਵਨ ਹੈ ਗੁਰੂ ਦੇ ਸਾਹਮਣੇ ਕਰਨਾ ਪਏਗਾ, ਤਾਂ ਕਿ ਪੁਰਾਣਾ ਗਿਆਨ ਪੂੰਝਿਆ ਜਾਏ। ਪੁਰਾਣਾ ਤੇ ਅਸੀਂ ਪੂੰਝਦੇ ਨਹੀਂ, ਉੱਤੇ ਕਹਿੰਦੇ ਹਾਂ ਜੀ ਹੋਰ ਲਿਖ ਦਿਓ। ਬੜੀ ਪੁਰਾਣੀ ਆਦਤ ਹੈ ਸਾਡੀ, ਬਹੁਤ ਪੁਰਾਣੀ ਆਦਤ। ਮੈਨੂੰ ਇੱਕ ਘਟਨਾ ਯਾਦ ਆਈ, ਗਿਆਨੀ ਸੰਤ ਸਿੰਘ ਮਸਕੀਨ, ਉਹ ਬੰਗਲਾ ਸਾਹਿਬ ਕਥਾ ਕਰਕੇ ਬਾਹਰ ਬੈਠੇ ਤੇ ਇੱਕ ਸੱਜਣ ਆ ਗਿਆ, ਬਜ਼ੁਰਗ ਸੀ, ਬੜੀ ਕਾਹਲੀ ਵਿੱਚ। ਉਹਨੇ ਇੱਕ ਕਾਪੀ ਕੱਢੀ ਤੇ ਕੋਈ ਅਰਥ ਪੁੱਛੇ ਉਹਨਾਂ ਨੂੰ, ਉਹਨਾਂ ਨੇ ਦੱਸ ਦਿੱਤੇ। ਲਿਖਣ ਲੱਗਾ ਤੇ ਕਹਿਣ ਲੱਗਾ ਵੀ ਮੇਰੀ ਐਨਕ ਨਹੀਂ, ਤੁਸੀਂ ਆਪ ਹੀ ਲਿਖ ਦਿਓ। ਉਹ ਕਾਪੀ ਹੱਥ ਵਿੱਚ ਫੜਾਈ, ਪਰ ਉਹ ਕਾਪੀ ਦਾ ਜਿਹੜਾ ਪੇਜ ਸੀ ਉਹ ਕਿਵੇਂ ਦਾ ਸੀ? ਉਹਦੇ ਉੱਤੇ ਇੱਕ ਵਾਰੀ ਪਹਿਲਾਂ ਲਿਖਿਆ, ਫਿਰ ਉਹ ਲਿਖੇ ਦੇ ਉੱਤੇ ਹੋਰ ਲਿਖਿਆ, ਫਿਰ ਲਿਖੇ ਦੇ ਉੱਤੇ ਹੋਰ ਲਿਖਿਆ, ਇੱਕੋ ਪੇਜ। ਤਾਂ ਕੁਝ ਵੀ ਸਮਝ ਨਹੀਂ ਸੀ ਆਉਂਦਾ ਕੀ ਲਿਖਿਆ ਹੋਇਆ। ਤਾਂ ਮਸਕੀਨ ਜੀ ਨੇ ਇੱਕ ਸ਼ਬਦ ਕਿਹਾ, ਕਹਿਣ ਲੱਗੇ ਕਾਪੀ ਤੇ ਆਪਣੇ ਵਰਗੀ ਰੱਖੀ ਹੋਈ ਤੁਸੀਂ, ਜਿਵੇਂ ਦੇ ਆਪ ਹੋ, ਜਿਵੇਂ ਦੇ ਤੁਸੀਂ, ਤੁਹਾਡਾ ਮਨ ਲੱਗਦਾ ਵੀ ਕਦੀ ਕੁਝ ਲਿਖ ਲਿਆ ਉੱਤੇ, ਕਦੀ ਕੁਝ ਲਿਖਿਆ, ਕਦੀ ਸਾਫ਼ ਕਰਕੇ ਕੁਝ ਸਾਫ਼ ਵੀ ਲਿਖੋ। ਤਾਂ ਸਾਡਾ ਜੀਵਨ ਕਿਵੇਂ ਦਾ ਹੈ? ਸਵੇਰੇ ਉੱਠੇ ਰੱਬ ਦਾ ਨਾਮ ਵੀ ਲਿਖ ਲਿਆ, ਉਹਦੇ ਤੋਂ ਬਾਅਦ ਗੀਤ ਸੰਗੀਤ ਵੀ ਲਿਖ ਲਿਆ, ਉਹਦੇ ਤੋਂ ਬਾਅਦ ਨਿੰਦਿਆ ਚੁਗਲੀ ਵੀ ਲਿਖ ਲਈ, ਉਹਦੇ ਤੋਂ ਬਾਅਦ ਕ੍ਰੋਧ ਆਇਆ ਗਾਲੀ ਗਲੋਚ ਵੀ ਲਿਖ ਲਿਆ। ਜਦੋਂ ਸਾਰਾ ਕੁਝ ਹੋ ਗਿਆ ਇਕੱਠਾ, ਤੇ ਫਿਰ ਗੁਰੂ ਨੂੰ ਜਾ ਕੇ ਕਿਹਾ ਜੀ ਮਨ ਨਹੀਂ ਟਿਕਦਾ, ਕੀ ਕਰੀਏ? ਤੇ ਵਿੱਚ ਲਿਖਿਆ ਕਿੰਨਾ ਕੁਝ ਹੈ ਵਾਧੂ, ਜਿਹਦੀ ਲੋੜ ਹੀ ਕੋਈ ਨਹੀਂ ਸੀ।
ਮਨ ਟਿਕਣ ਦੀ ਜਿਹੜੀ ਕਹਾਣੀ ਹੈ, ਉਹ ਮਨ ਦੇ ਸਾਫ਼ ਹੋਣ ਦੀ ਕਹਾਣੀ ਹੈ, ਖਿਆਲ ਰੱਖਣਾ। ਦੂਸਰਾ ਕੋਈ ਤਰੀਕਾ ਨਹੀਂ, ਦੂਸਰਾ ਕੋਈ ਰਾਹ ਨਹੀਂ ਹੈ। ਕੁਦਰਤ ਦਾ ਨਿਯਮ ਜਿਹੜਾ ਹੈ, ਪ੍ਰਕਿਰਤੀ ਦਾ ਜਿਹੜਾ ਨਿਯਮ ਹੈ, ਉਹ ਇਹ ਹੈ। ਅਸੀਂ ਕਹਿੰਦੇ ਹਾਂ ਸਾਡਾ ਮਨ ਨਹੀਂ ਜੁੜਦਾ, ਜ਼ੋਰ ਲਾ ਰਹੇ ਹਾਂ, ਮਨ ਨਹੀਂ ਟਿਕਦਾ। ਤੇ ਕੁਦਰਤ ਬੜੀ ਸਿਆਣੀ ਹੈ, ਉਹਨੂੰ ਇਹ ਫਿਕਰ ਹੈ ਕਿ ਜਿੱਦਣ ਇਹਦਾ ਮਨ ਜੁੜ ਗਿਆ, ਜਿਹੜੇ ਇਹਨੇ ਫੁਰਨੇ ਕੀਤੇ ਉਸੇ ਵੇਲੇ ਪੂਰੇ ਹੋ ਜਾਣੇ ਨੇ। ਜੁੜਨ ਦੇ ਅਰਥ ਹੀ ਸ਼ਬਦ ਇੰਨਾ ਤਾਕਤਵਰ ਹੈ ਕਿ ਜਦੋਂ ਉਹਦੇ ਨਾਲ ਧਿਆਨ ਜੁੜਿਆ, ਉਹਨੇ ਤੁਹਾਡੀ ਇੱਛਾ ਨੂੰ ਪੂਰੇ ਕਰਨਾ ਇੱਕਦਮ। ਇਸ ਕਰਕੇ ਉਹ ਜੁੜਨ ਨਹੀਂ ਦਿੰਦਾ। ਇਸ ਲਈ ਸਤਿਗੁਰੂ ਨੇ ਕਿਹਾ ਵੀ ਪਹਿਲਾਂ ਆਪਣੇ ਫੁਰਨਿਆਂ ਤੇ ਇੱਛਾਵਾਂ ਨੂੰ ਸਾਫ਼ ਕਰ, ਉਹ ਗਲਤ ਨਹੀਂ ਹੋਣੇ ਚਾਹੀਦੇ। ਜਿਹੜੇ ਫੁਰਨੇ ਤੇ ਇੱਛਾ ਨੇ, ਬੰਦੇ ਦਾ ਦਾਇਰਾ ਹੈ, ਉਹ ਕਹਿੰਦਾ ਮੇਰੇ ਕੋਲ ਸਭ ਕੁਝ ਹੋ ਜਾਏ, ਦੂਜੇ ਕੋਲ ਕੁਝ ਨਾ ਰਵੇ। ਤਾਂ ਜਦੋਂ ਬੰਦਾ ਮਨ ਨੂੰ ਜੋੜਨ ਦੀ ਗੱਲ ਕਰਦਾ ਕਿ ਮੇਰਾ ਮਨ ਸ਼ਬਦ ਵਿੱਚ ਲੱਗੇ, ਕੁਦਰਤ ਨਹੀਂ ਲੱਗਣ ਦੇਗੀ ਜਿੰਨਾ ਚਿਰ ਮਨ ਸਾਫ਼ ਨਹੀਂ ਹੁੰਦਾ। ਕਿਉਂਕਿ ਜੇ ਸਾਫ਼ ਮਨ ਤੋਂ ਪਹਿਲਾਂ ਧਿਆਨ ਲੱਗ ਗਿਆ, ਲੱਗਿਆ ਜੋਗੀਆਂ ਦਾ, ਧੱਕੇ ਨਾਲ ਲਾ ਲਿਆ ਉਹਨਾਂ ਸਰੀਰਕ ਤੌਰ ਤੇ, ਸਮਾਧੀਆਂ ਲਾ ਕੇ ਕਿਸੇ ਨੇ ਜੀਭ ਪੁੱਠੀ ਕਰ ਲਈ, ਕਿਸੇ ਨੇ ਅੱਖਾਂ ਦੇ ਪਿੱਛੇ ਧਿਆਨ ਲਾ ਲਿਆ, ਸਿੱਧਾ ਲਾਇਆ, ਖਾਲੀ ਤਾਂ ਹੋਇਆ ਨਹੀਂ ਸੀ, ਮਨ ਸਾਫ਼ ਤਾਂ ਹੋਇਆ ਨਹੀਂ ਸੀ। ਮਨ ਵਿੱਚ ਵਿਕਾਰ ਉਸੇ ਤਰ੍ਹਾਂ ਭਰੇ ਸਨ ਤੇ ਧਿਆਨ ਜੁੜਿਆ ਤੇ ਧਿਆਨ ਨੇ ਫਿਰ ਕਰਾਮਾਤਾਂ ਪੈਦਾ ਕਰ ਦਿੱਤੀਆਂ। ਫਿਰ ਕਿਸੇ ਨੂੰ ਵਰ ਦੇ ਦਿੱਤਾ, ਕਿਸੇ ਨੂੰ ਸ਼ਰਾਪ ਦੇ ਦਿੱਤਾ, ਕਿਸੇ ਨੂੰ ਕੁਝ ਕਹਿ ਦਿੱਤਾ, ਕੁਦਰਤ ਨੂੰ ਭੰਨ ਤੋੜ ਦਿੱਤਾ, ਪਾਪ ਕਰ ਦਿੱਤਾ। ਇਸ ਲਈ ਗੁਰਮਤਿ ਦਾ ਰਸਤਾ ਬਿਲਕੁਲ ਸਾਫ਼ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪਹਿਲਾਂ ਮੈਲ ਨਿਕਲੇਗੀ ਸਿਮਰਨ ਨਾਲ, ਜਦੋਂ ਮੈਲ ਨਿਕਲੇਗੀ ਤੇ ਪਰਤ ਕੇ ਜੁੜੇ, ਉਹ ਸੁਖਦਾਈ ਹੈ। ਕਿਉਂਕਿ ਜਦੋਂ ਸਾਫ਼ ਹੋਇਆ ਮਨ ਜੁੜੇਗਾ, ਫਿਰ ਉਹਦੀ ਅਰਦਾਸ ਵੀ ਸਾਫ਼ ਸੁਥਰੀ ਹੋਵੇਗੀ, ਫਿਰ ਉਹ ਕਿਸੇ ਦਾ ਬੁਰਾ ਨਹੀਂ ਮੰਗੇਗਾ।